ਜੰਡਿਆਲਾ ਗੁਰੂ ਵਿੱਚ ਜੋਤੀਸਰ ਕਲੋਨੀ ਦੇ ਨੇੜੇ ਗੁਣੋਵਾਲ ਸੂਏ ਦੇ ਕੋਲ ਝਾੜੀਆਂ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲਣ ਦੇ ਚ ਇਲਾਕੇ ਵਿੱਚ ਦਹਿਸ਼ਤ ਅਤੇ ਸ/ਨ/ਸ/ਨੀ ਫੈਲ ਗਈ। ਸਵੇਰੇ ਜਦੋਂ ਖੇਤਾਂ ਵੱਲ ਲੋਕ ਗਏ ਤਾਂ ਉਹਨਾਂ ਨੂੰ ਲਾਸ਼ ਨਜ਼ਰ ਪਈ ਆਈ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪੁੱਜੀ ਅਤੇ ਇਲਾਕੇ ਦੀ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕੀਤੀ ਗਈ। ਮ੍ਰਿਤਕ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਕੱਲ੍ਹ ਦੁਪਹਿਰ ਲਗਭਗ ਬਾਰਾਂ ਵਜੇ ਤੋਂ ਲਾਪਤਾ ਹੈ। ਰਾਤ ਭਰ ਖੋਜ ਕੀਤੀ ਪਰ ਬਾਵਜੂਦ ਇਸ ਦੇ ਕੁਝ ਵੀ ਪਤਾ ਨਹੀਂ ਲੱਗਿਆ। ਅੱਜ ਉਸ ਦੀ ਲਾਸ਼ ਸਵੇਰੇ ਖੇਤਾਂ ਵਿੱਚੋਂ ਮਿਲੀ। ਪਰਿਵਾਰ ਦਾ ਕਹਿਣਾ ਹੈ ਕਿ ਨੌਜਵਾਨ ਦੇ ਗਲੇ ਤੇ ਤੇਜ਼ਧਾਰ ਹਥਿਆਰਾਂ ਨਾਲ ਕੱਟਣ ਦੇ ਨਿਸ਼ਾਨ ਹਨ, ਜਿਸ ਨਾਲ ਸਾਫ਼ ਹੁੰਦਾ ਕਿ ਉਸ ਦਾ ਕਤਲ ਕਰਕੇ ਲਾਸ਼ ਇੱਥੇ ਸੁੱਟੀ ਗਈ ਹੈ। ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕਰਦੇ ਹੋਏ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਵੀ ਕੀਤੀ। ਪਰਿਵਾਰ ਨੇ ਇਹ ਵੀ ਦੱਸਿਆ ਕਿ ਮ੍ਰਿਤਕ ਇੱਕ ਦਿਹਾੜੀਦਾਰ ਸੀ ਅਤੇ ਰੰਗ ਰੋਗਨ ਪੇਂਟ ਦਾ ਕੰਮ ਕਰਦਾ ਹੈ। ਉਸ ਦਾ ਨਾ ਤਾਂ ਕਿਸੇ ਨਾਲ ਕੋਈ ਪੁਰਾਣਾ ਝਗੜਾ ਹੈ ਅਤੇ ਨਾ ਹੀ ਉਹ ਕਿਸੇ ਕਿਸਮ ਦਾ ਨਸ਼ਾ ਕਰਦਾ ਹੈ। ਉਹ ਹਰ ਕਿਸੇ ਨਾਲ ਖੁਸ਼ ਮਿਜਾਜੀ ਨਾਲ ਕ ਮਿਲਦਾ ਹੈ, ਜਿਸ ਕਰਕੇ ਪਰਿਵਾਰ ਨੂੰ ਇਹ ਘਟਨਾ ਬਹੁਤ ਹੀ ਸ਼ੱਕੀ ਲੱਗ ਰਹੀ ਹੈ। ਇਸ ਸੰਬੰਧੀ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਮ੍ਰਿਤਕ ਦੀ ਪਛਾਣ ਰੋਹਿਤ, ਉਮਰ ਚੌਵੀ ਸਾਲ, ਪੁੱਤਰ ਜਾਰਜ, ਵਾਸੀ ਜੋਸ਼ੀਸਰ ਕਲੋਨੀ ਜੰਡਿਆਲਾ ਗੁਰੂ ਵਜੋਂ ਹੋਈ ਹੈ। ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤਾਂ ਜੋ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਲੱਗ ਸਕੇ। ਇਸ ਮੌਕੇ ਐਸਐਚਓ ਰਮੇਸ਼ ਕੁਮਾਰ ਨੇ ਆਖਿਆ ਕਿ ਮਾਮਲਾ ਗੰਭੀਰ ਹੈ, ਹਰ ਪੱਖ ਤੇ ਜਾਂਚ ਕੀਤੀ ਜਾ ਰਹੀ ਹੈ। ਪੋਸਟਮਾਰਟਮ ਦੀ ਰਿਪੋਰਟ ਪੋਸਟਮਾਰਟਮ ਦੀ ਰਿਪੋਰਟ ਅਤੇ ਹੋਰ ਸਬੂਤਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਭਰੋਸਾ ਦਿਵਾਇਆ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਦੁਖੀ ਪਰਿਵਾਰ ਨੂੰ ਪੂਰਾ ਇਨਸਾਫ ਦਿੱਤਾ ਜਾਵੇਗਾ।
ਰੋਹਿਤ ਨਾਂ ਸੀ ਭਾਜੀ ਇਹਦਾ।
ਅੱਛਾ।
ਤੇ ਕੰਮ ਤੇ ਗਿਆ ਵਾ ਤੇ ਕੰਮ ਤੋਂ ਬਾਰਾਂ ਵਜੇ ਚਲੇ ਗਿਆ, ਪਤਾ ਨਹੀਂ ਕਿਸੇ ਮੁੰਡੇ ਨੇ ਬੁਲਾਇਆ, ਕੀ ਗੱਲ ਹੋਈ ਕੀ ਨਹੀਂ ਹੋਈ, ਉਸ ਤੋਂ ਬਾਅਦ ਦਾ ਫੋਨ ਹੀ ਬੰਦ ਹੋਇਆ ਵਾ।
ਅੱਛਾ, ਕਦੋਂ ਦਾ ਗਿਆ ਘਰੋਂ?
ਘਰੋਂ ਕੰਮ ਤੇ ਗਿਆ ਸਵੇਰ ਦਾ, ਕੱਲ੍ਹ ਦਾ ਕੰਮ ਨੌ ਵਜੇ ਨੌ ਵਜੇ ਦਾ ਗਿਆ ਕੰਮ ਤੇ, ਤੇ ਬਾਰਾਂ ਵਜੇ ਕੰਮ ਤੋਂ ਚਲੇ ਗਿਆ ਵਾ।
ਅੱਛਾ। ਅੱਛਾ ਜੀ। ਅੱਛਾ।
ਤੇ ਉਹ ਤੋਂ ਬਾਅਦ ਇਹਦਾ ਨਹੀਂ ਪਤਾ, ਨਾ ਫੋਨ ਲੱਗਣ ਦਾ ਨਾ ਕੁਛ ਹੋਰ।
ਅੱਛਾ।
ਹਾਂਜੀ, ਤੇ ਮੁੜ ਕੇ ਸਵੇਰੇ ਦੋਧੀ ਆਇਆ ਤੇ ਦੋਧੀ ਨਾਲ ਦੱਸਿਆ ਵੀ ਤੁਹਾਡਾ ਮੁੰਡਾ ਕੋ ਦੁੱਧ ਲੈਣ ਜਾਂਦਾ ਸੀ ਇੱਥੇ, ਤੇ ਉਹਨਾਂ ਕਿਤੇ ਦੁੱਧ ਪਾਣ ਗਏ ਸੂਏ ਵਾਲੇ ਪਾਸੇ ਤੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਵਾ ਇੱਥੇ ਉਹ ਪੈਲੀ ਵਿੱਚ।
ਝਾੜੀਆਂ 'ਚ? ਅੱਛਾ ਜੀ।
ਆਹੋ, ਤੇ ਇਹਦੇ ਕੱਟ ਲੱਗਾ ਸੀ ਇੱਥੇ, ਆਹ ਧੌਣ ਤੋਂ ਵੱ- ਵੱਢੀ ਹੈ ਸਾਰੀ, ਤੇ ਮੂੰਹ ਤੇ ਨਿਸ਼ਾਨ ਹੀ ਮਾਰੇ ਕੁੱਟਣ ਦੇ, ਜਿਵੇਂ ਕਿ ਲੜਾਈ ਝਗੜਾ ਹੋਇਆ ਹੁੰਦਾ ਤੇ ਇਦਾਂ ਹੀ।
ਅੱਛਾ।
ਤੇ ਉਹਨੂੰ ਕਿਤੇ ਸੁੱਟ ਸੁੱਟ ਗਏ ਰਾਤ ਦਾ ਹੀ ਮੇਰੇ ਹਿਸਾਬ ਨਾਲ, ਤੇ ਉਹ ਠੰਡਾ ਹੋਇਆ ਸੀ ਪੂਰਾ ਹੀ ਸਰੀਰ ਉਹਦਾ, ਐਂ ਮੁੱਠੀਆਂ ਬੰਦ ਹੋਈਆਂ ਸੀ, ਆਕੜਿਆ ਸੀ ਤੇ ਪੀਲਾ ਹੋਇਆ ਸੀ। ਤੇ ਹੁਣ ਆਪਾਂ ਮੁੜ ਕੇ ਪੁਲਿਸ ਵਾਲੇ ਆਏ ਤੇ ਥਾਣੇ ਖੜਿਆ ਸੀ ਉਹਨੂੰ ਤੇ ਪੋਸਟਮਾਰਟਮ ਵਾਸਤੇ ਲੈ ਕੇ ਗਏ ਆ।
ਕਿੰਨੀ ਉਮਰ ਹੈਗੀ ਹੈ?
ਉਮਰ ਉਹਦੀ ਤੇਈ ਚੌਵੀ ਸਾਲ ਆ।
ਵਿਆਹ ਹੈ?
ਨਹੀਂ, ਕੁਆਰਾ ਸੀ ਭਾਜੀ, ਜਵਾਨ ਮੁੰਡਾ ਸੀ।
ਕੀ ਤੁਹਾਨੂੰ ਕੀ ਲੱਗਾ?
ਸ਼ਾਕਾ ਨੂੰ ਉਹਦੇ ਨਾਲ ਕਿਸੇ ਨਾਲ ਲੜਾਈ ਝਗੜਾ ਹੈਗਾ ਹੀ ਨਹੀਂ ਉਹਦੇ ਨਾਲ ਕਿਸੇ ਦਾ ਵੀ। ਚੰਗਾ ਭਲਾ ਸਭ ਨੂੰ ਬੁਲਾਉਂਦਾ ਸੀ, ਕੰਮ ਤੇ ਗਿਆ, ਕੰਮ ਕਾਰ ਕਰਦਾ ਸੀ, ਲੜਾਈ ਝਗੜਾ ਕਿਸੇ ਨਾਲ ਨਹੀਂ ਉਹਦਾ ਹੈਗਾ ਸੀ, ਨਾ ਕੋਈ ਉਹੋ ਜਿਹੀ ਗੱਲਬਾਤ ਸੀ। ਤੇ ਇਹੋ ਗੱਲ ਦਾ ਨਹੀਂ ਪਤਾ ਲੱਗਣ ਦਾ ਵੀ ਹੋਇਆ ਕੀ ਉਹਦੇ ਨਾਲ।
ਕੀ ਮੰਗ ਕਰਦੇ?
ਮੰਗ ਕਰਦੇ ਵੀ ਇਨਸਾਫ ਹੋਵੇ ਵੀ ਸਾਡੇ ਨਾਲ, ਵੀ ਜਿੰਨੇ ਵੀ ਜੋ ਵੀ ਕੀਤਾ ਵਾ ਪਤਾ ਲੱਗੇ ਵੀ ਕੀ ਵਜ੍ਹਾ ਕੀ ਸੀ ਇਹਦੀ ਮੁੰਡੇ ਨੂੰ ਮਾਰਨ।
ਕੋਈ ਦੁਸ਼ਮਣੀ ਤੇ ਨਹੀਂ ਕੋਈ?
ਨਹੀਂ ਭਾਜੀ, ਉਹਦੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਕੰਮ ਕਾਰ ਵਾਲਾ ਮੁੰਡਾ ਸੀ ਉਹ, ਦੁਸ਼ਮਣੀ ਉਹਦੇ ਨਾਲ ਹੈਗੀ ਨਹੀਂ ਕਿਸੇ ਦੀ ਵੀ। ਅਸੀਂ ਤੇ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਸਰ, ਜਿਹੜੀ ਅੱਜ
ਜੋਤੀ ਸਰੂਪ ਡੈੱਡ ਬੋਡੀ ਮਿਲੀ ਹੈ, ਕੀ ਕਾਰਨ ਹੈ ਇਹਦਾ, ਕੀ ਹੈ?
ਇਹ ਜੀ ਅੱਜ ਸਰ ਇਸ ਤਰ੍ਹਾਂ ਆ ਵੀ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬਾਡੀ ਸੂਏ ਦੇ ਕੰਢੇ ਦੇ ਲਾਗੇ ਨਜ਼ਦੀਕ ਪਈ ਹੈ। ਅਸੀਂ ਮੌਕੇ ਦੇ ਉੱਤੇ ਜਾ ਕੇ ਜਦੋਂ ਗਏ ਹਾਂ ਉੱਥੇ ਅਤੇ ਵੇਖਿਆ ਕਿ ਜਿਹੜੀ ਇਹ ਡੈੱਡ ਬਾਡੀ ਉੱਥੇ ਪਈ ਹੈ। ਉੱਥੇ ਮੌਕੇ 'ਤੇ ਇਹਦੀ ਸ਼ਨਾਖਤ ਕਰਵਾਈ ਹੈ। ਇਹ ਰੋਹਿਤ ਨਾਂ ਦਾ ਲੜਕਾ ਆ, ਉਮਰ ਇਹਦੀ ਛੱਬੀ ਸਤਾਈ ਸਾਲ ਦੇ ਕਰੀਬ ਹੈ ਜੀ। ਇਹ ਬੇਰਿੰਗ ਸਕੂਲ ਦੇ ਲਾਗੇ ਜੰਡਿਆਲੇ ਗੁਰੂ ਉੱਥੋਂ ਦੇ ਰਹਿਣ ਵਾਲੇ ਆ ਅਤੇ ਪੇਂਟ ਦਾ ਕੰਮ ਕਰਦਾ ਜੀ। ਇਹਨਾਂ ਨੇ ਫਿਰ ਮਾਤਾ ਪਿਤਾ ਨੂੰ ਬੁਲਾ ਕੇ ਉੱਥੇ ਅਤੇ ਇਹਨਾਂ ਨੂੰ ਸਾਰੀ ਜਿਹੜੀ ਆਪਾਂ ਉਹ ਵਿਖਾਏ ਨੇ, ਡੈੱਡ ਬੋਡੀ ਸਾਰੀ ਵਿਖਾਈ ਹੈ। ਇਹਦੇ ਥੋੜ੍ਹੇ ਜਿਹੇ ਨਾ ਮਤਲਬ ਧੌਣ ਦੇ ਉੱਤੇ ਝਰੀਟਾਂ ਦੇ ਨਿਸ਼ਾਨ ਨੇ, ਝਰੀਟਾਂ ਨੇ। ਇਸ ਕਰਕੇ ਇਹਨਾਂ ਨੇ ਸ਼ੱਕ ਜ਼ਾਹਿਰ ਕੀਤਾ ਵੀ ਹੋ ਸਕਦਾ ਇਹਦਾ ਕਿਸੇ ਨਾ ਕਿਸੇ ਨੇ ਇਹਨੂੰ ਮਾਰਿਆ ਹੋਵੇ। ਅਸੀਂ ਉਹਦੇ ਅਕਾਰਡਿੰਗ ਜਿਹੜੀ ਇਹਨਾਂ ਦੀ ਜਿਹੜੀ ਆ ਮਤਲਬ ਸਟੇਟਮੈਂਟ ਲਿਖ ਕੇ ਅਤੇ ਮੁਕੱਦਮਾ ਦਰਜ ਕਰ ਦਿੱਤਾ ਕਰ ਦਿੱਤਾ ਗਿਆ ਅਤੇ ਨਾਲ ਹੀ ਇਹਦਾ ਸਵੇਰੇ ਅਸੀਂ ਪੋਸਟਮਾਰਟਮ ਕਰਾ ਕੇ ਅਤੇ ਮੌਤ ਦੇ ਅਸਲੀ ਕਾਰਨ ਜਿਹੜੇ ਆ ਉਹ ਕੀ ਨੇ, ਉਹ ਸਵੇਰੇ ਜਾਣਨਾ ਜ਼ਰੂਰੀ, ਪੋਸਟਮਾਰਟਮ ਕਰਾਉਣ ਲਈ ਕਰਵਾਇਆ ਜਾ ਰਿਹਾ।
ਸਰ, ਇਹ ਕਿ ਕਾਹਦਾ ਕੰਮ ਕਰਦਾ ਸੀ ਮੁੰਡਾ?
ਇਹ ਪੇਂਟ ਦਾ ਕੰਮ ਕਰਦਾ ਜੀ।
ਕੋਈ ਉਹੋ ਜਿਹਾ ਕੰਮ ਨਸ਼ੇ ਨੁਸ਼ੇ ਦਾ ਕੋਈ ਇਹੋ ਜਿਹੀ
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਜੀ।
ਕਿ ਕਿ- ਕੀ ਕਾਰਵਾਈ ਕੀਤੀ ਗਈ ਹੈ, ਕੀ ਪਰਚਾ ਜਿਹੜਾ?
ਇਹ ਹੀ ਮੁਕੱਦਮਾ ਦਰਜ ਕਰ ਦਿੱਤਾ ਜੀ। ਇਹਨਾਂ ਦੇ ਪਿਤਾ ਦੇ ਬਿਆਨ 'ਤੇ, ਜੋਰਜ ਮਸੀਹ ਇਹਨਾਂ ਦਾ ਪਿਤਾ ਜੀ ਨੇ, ਉਹਦੇ ਬਿਆਨ 'ਤੇ ਮੁਕੱਦਮਾ ਦਰਜ ਕਰ ਦਿੱਤਾ ਜੀ। ਅੱਗੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਕੱਲ੍ਹ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਅਤੇ ਮੌਤ ਦੇ ਪ੍ਰਤੱਖ ਕਾਰਨ ਜਿਹੜੇ ਉਹ ਸਾਹਮਣੇ ਲਿਆਂਦੇ ਜਾਣਗੇ ਵੀ ਮੌਤ ਕਿਹੜੀ ਵਜ੍ਹਾ ਕਰਕੇ ਹੋਈ ਹੈ। ਉਦੋਂ ਗਾਂਹ 'ਚ ਅਗਲੀ ਸਾਡੀ ਤਫਤੀਸ਼ ਜਿਹੜੀ ਆ, ਅਸੀਂ ਤਫਤੀਸ਼ ਆਪਣੀ ਆਰੰਭ ਕਰ ਦਿੱਤੀ ਹੈ।